ਕਿ ਵਿੱਦਿਆ, ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜ ਮਾਰੂਗਾ, ਗਿਆਨ ਦੀ ਦਹਾੜ ਮਾਰੂਗਾ।
ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਸ ਨਾਲ ਹਰੇਕ ਵਰਗ ਦੇ ਵਿਦਿਆਰਥੀ ਨੂੰ ਇੱਕ ਉੱਚ ਦਰਜੇ ਦੀ ਸਿੱਖਿਆ ਪ੍ਰੋਵਾਈਡ ਹੋ ਰਹੀ ਹੈ। ਇਹਨਾਂ ਸਕੂਲਾਂ ਵਿੱਚ ਜ਼ੀਰੋ ਵੈਕੈਂਸੀ ਪਾਲਿਸੀ ਪੰਜਾਬ ਸਰਕਾਰ ਦੀ, ਕੋਈ ਵੀ ਸੀਟ ਅਧਿਆਪਕ ਦੀ ਖਾਲੀ ਨਹੀਂ ਰਹੂਗੀ।
ਸਾਨੂੰ ਬਹੁਤ ਹੀ ਵਧੀਆ ਸਪੋਰਟਸ ਫੈਸਿਲਿਟੀਜ਼ ਮਿਲੀਆਂ, ਜਿਸ ਦੇ ਵਿੱਚ ਸਾਨੂੰ ਬਹੁਤ ਹੀ ਵਧੀਆ ਬਾਸਕਟਬਾਲ ਕੋਰਟ ਮਿਲਾ ਹੈ ਅਤੇ ਸਾਨੂੰ ਬਹੁਤ ਹੀ ਵਧੀਆ ਬੈਡਮਿੰਟਨ ਕੋਰਟ ਮਿਲਿਆ ਹੈ।
ਸਾਡਾ ਸਕੂਲ ਇੱਕ ਪਹਿਲਾ ਸਕੂਲ ਹੈ ਜਿਸ ਦੇ ਵਿੱਚ ਓਪਨ ਥੀਏਟਰ ਵੀ ਬਣਿਆ ਹੋਇਆ ਹੈ, ਜਿੱਥੇ ਸਕੂਲ ਦੇ ਬਹੁਤ ਸਾਰੇ ਫੰਕਸ਼ਨਸ ਕੀਤੇ ਜਾਂਦੇ ਹਨ।
ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਧੰਨਵਾਦ ਸਪੀਕਰ ਸਾਹਿਬ, ਅਹ ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ, ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ।
ਬਹੁਤ ਬਹੁਤ ਮਿਹਰਬਾਨੀ ਸਰ।
ਜਦੋਂ ਮੁੱਖ ਮੰਤਰੀ ਸਾਹਿਬ ਬੋਲਦੇ, let him speak ਜੀ।
ਬੀਬੀਐਮਬੀ ਤੇ ਬਹਿਸ ਚੱਲ ਰਹੀ ਹੈ। ਬੜਾ ਪਿਛਲੇ ਦਿਨੀ ਆਲ ਪਾਰਟੀ ਮੀਟਿੰਗ ਵੀ ਹੋਈ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਤੇ ਉਹਨਾਂ ਨੇ ਸਹਿਮਤੀ ਵੀ ਦਿੱਤੀ ਕਿ ਹਾਂ, ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹਾਂ, ਕਿਉਂਕਿ ਪੰਜਾਬ ਦੇ ਪਾਣੀ ਦਾ ਮਸਲਾ ਸੀ। ਪਰਸੋਂ ਵੀ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ ਐਸਵਾਈਐਲ ਦੀ ਮੀਟਿੰਗ ਸੀ। ਤੁਸੀਂ ਕੁਝ ਨਹੀਂ ਕਹਿੰਦੇ ਹੁਣ, ਨਹੀਂ ਕੁਝ ਕਹਿੰਦੇ ਹੋ। ਐਸਵਾਈਐਲ ਤੇ ਮਾਨਯੋਗ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਸਾਹਿਬ, ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ, ਮੀਟਿੰਗ ਸੀ, ਸਾਰੇ ਅਫਸਰ ਉੱਥੇ ਮੌਜੂਦ ਸੀ। ਪਾਣੀ ਤੇ ਦੋ ਤਿੰਨ ਘੰਟੇ ਡਿਬੇਟ ਚੱਲੀ। ਸਪੀਕਰ ਸਾਹਿਬ, ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ, ਉੱਨੀ ਸੌ ਪਚਵੰਜਾ ਤੋਂ ਸ਼ੁਰੂ ਕਰ ਲੈਂਦੇ ਆ ਜੀ ਉਹ। ਉੱਨੀ ਸੌ ਪਚਵੰਜਾ ਚ ਐ ਹੋ ਗਿਆ ਜੀ, ਫਿਰ ਉੱਨੀ ਸੌ ਇਕਾਹਠ ਚ ਐ ਹੋ ਗਿਆ ਜੀ, ਉੱਨੀ ਸੌ ਬਾਹਠ ਚ ਐ ਹੋ ਗਿਆ ਜੀ, ਛਿਆਹਠ ਚ ਐ ਹੋ ਗਿਆ ਜੀ, ਸੱਤਰ ਚ ਐ ਹੋ ਗਿਆ। ਅਸੀਂ ਤਾਂ ਜੰਮੇ ਹੀ ਨਹੀਂ ਸਰ ਉਦੋਂ, ਅਸੀਂ ਤਾਂ ਪਚੱਤਰ ਮਾਡਲ ਆ ਜੀ। ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ, ਉਦੋਂ ਪਾਣੀ ਕਿੰਨਾ ਹੋਊਗਾ? ਇਹ ਤਾਂ ਰਿਪੇਰੀਅਨ ਦੇ ਵਿੱਚ ਲਿਖਿਆ ਹੋਇਆ ਕਿ ਹਰ ਪੱਚੀ ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ। ਕਦੋਂ ਕੀਤਾ ਜੀ ਰਿਵਿਊ? ਤੇ ਉਦੋਂ ਪਾਣੀ ਕਿੰਨਾ ਸੀ, ਹੁਣ ਕਿੰਨਾ ਹੈ? ਹਾਂ, ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸ ਟ੍ਰੀਟੀ ਰੱਦ ਕਰਤੀ, ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ, ਚਨਾਬ ਦਾ, ਰਾਵੀ ਦਾ, ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ 'ਚ ਆ ਸਕਦਾ ਹੈ। ਤੇਈ M A F, ਤੇਈ ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ, ਰਣਜੀਤ ਸਾਗਰ ਡੈਮ ਚ ਆ ਸਕਦਾ ਤੇ ਭਾਖੜਾ ਚ ਆ ਸਕਦਾ। ਮੈਂ ਇਹੀ ਕਹਿ ਕੇ ਆਇਆ ਉੱਥੇ ਵੀ ਬੜੀ ਵਧੀਆ ਗੱਲ ਹੈ, ਲਓ ਜੀ ਸਾਨੂੰ ਰਿਪੇਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ, ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ, ਰਿਪੇਰੀਅਨ ਪੰਜਾਬ ਹੋਊਗਾ ਔਰ ਰਿਪੇਰੀਅਨ ਦਾ ਪਹਿਲਾ ਹੱਕ ਹੁੰਦਾ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ। ਸਾਡੀ ਸਿੰਚਾਈ ਜਿਹੜੀ ਅਸੀਂ ਇੱਕੀ ਪਰਸੈਂਟ ਤੋਂ ਤਰੇਹਠ ਪਰਸੈਂਟ ਤੱਕ ਲੈ ਗਏ ਤਿੰਨ ਸਾਲਾਂ 'ਚ। ਪਹਿਲਾਂ ਇੱਕੀ ਪਰਸੈਂਟ ਸੀ ਜਦੋਂ ਅਸੀਂ ਸੋਲਾਂ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਚੁੱਕੀ ਸੀ, ਉਦੋਂ ਇੱਕੀ ਪਰਸੈਂਟ ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾ ਰਿਹਾ ਸੀ। ਅੱਜ ਤਰੇਹਠ ਤੇ ਆ ਗਏ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ, ਅੱਗੇ ਅੱਗੇ ਖਾਲ, ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ। ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ, ਇਹਨਾਂ ਕੋਲੇ ਵੀ ਆਉਂਦੀਆਂ ਹੋਣੀਆਂ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ, ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ, ਅਸੀਂ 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 ਪੰਤਾਲੀ ਸਾਲ ਬਾਅਦ ਦੇਖਿਆ। ਚਾਲੀ ਪੰਤਾਲੀ ਸਾਲ ਕੌਣ ਸੀਗਾ ਜੀ ਫਿਰ ਰਾਜ 'ਚ? ਆਜ਼ਾਦੀ ਤੋਂ ਸੱਠ ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ। ਇਹਦਾ ਮਤਲਬ ਇਹਨਾਂ ਪਾਣੀ ਦਿੱਤਾ ਹੀ ਨਹੀਂ ਪਹਿਲਾਂ, ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ, ਪਹਿਲਾਂ ਐਂ ਮਿਲ ਜਾਂਦਾ ਸੀ ਇਹਨਾਂ ਨੂੰ। ਜਦੋਂ ਰੌਲਾ ਪਿਆ ਭਾਖੜਾ ਵਾਲਾ, ਇੱਕੀ ਮਈ ਤੋਂ ਇੱਕੀ ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ। ਜਿਵੇਂ ਥਰਟੀ ਫਸਟ ਮਾਰਚ ਤੋਂ ਥਰਟੀ ਫਸਟ ਮਾਰਚ ਤੱਕ ਫਾਈਨੈਂਸ਼ੀਅਲ ਈਅਰ ਗਿਣਿਆ ਜਾਂਦਾ ਹੈ। ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਗਿਣਿਆ ਜਾਂਦਾ ਜੀ। ਇੱਕੀ ਮਈ ਨੂੰ ਜਿੰਨਾ ਪਾਣੀ ਅਲਾਟ ਹੋ ਗਿਆ, ਅਗਲੀ ਇੱਕੀ ਮਈ ਤੱਕ ਉਹਨਾਂ ਨੇ ਓਨਾ ਵਰਤਣਾ। ਅਸੀਂ ਛੇ ਮਹੀਨੇ, ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਹੁੰਦੀ ਸੀ, ਸਾਡੇ ਸੈਕਟਰੀ ਜਾਂਦੇ ਸੀ, ਛੇ ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ। ਹਰਿਆਣਾ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਮੈਨੂੰ ਲੱਗਦਾ ਇੱਕੀ ਮਈ ਤੱਕ ਤੁਹਾਡੇ ਤੋਂ ਚੱਲਣਾ ਨਹੀਂ ਕੰਮ ਇਹ, ਥੋੜ੍ਹਾ ਜਿਹਾ ਸੰਯਮ ਕਰ ਲਓ, ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ, ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ। ਕੋਈ ਪਰਵਾਹ ਨਹੀਂ ਕੀਤੀ ਜੀ, ਕੋਈ ਪਰਵਾਹ ਨਹੀਂ ਕੀਤੀ। ਇਕੱਤੀ ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ, ਕਹਿੰਦੇ ਛੱਡੋ ਹੁਣ ਸਾਨੂੰ। ਅਸੀਂ ਕਿਹਾ ਕਿਉਂ ਛੱਡੀਏ ਜੋ ਤੁਹਾਨੂੰ ਪਹਿਲਾਂ ਕਿਹਾ ਸੀ? ਨਾ ਜੀ, ਬੀਬੀਐਮਬੀ ਨੂੰ ਲੈ ਆਏ ਵਿੱਚ, ਅਸੀਂ ਨੱਕਾ ਖੋਲਾਂਗੇ। ਮੈਂ ਨੰਗਲ ਚਲੇ ਗਿਆ ਜੀ, ਆ ਜਾਓ। ਮੈਂ ਕਿਹਾ ਨੱਕਾ ਖੋਲੋ ਫਿਰ। ਸਪੀਕਰ ਸਾਹਿਬ, ਆਪਾਂ ਪਿੰਡਾਂ ਵਾਲੇ ਆ, ਪਾਣੀ ਦੀ ਵਾਰੀ ਵਾਲੇ ਆ ਆਪਾਂ।
ਮੈਂ ਵੀ ਪੰਦਰਾਂ ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ। ਉਸ ਨੱਕੇ ਤੇ ਸਾਡੇ ਪੰਜ ਕਿੱਲੇ ਸੀਗੇ। ਅਸੀਂ ਤਾਂ ਕਿੱਲਿਆਂ ਵਾਲੇ ਆਂ, ਅਸੀਂ ਬਿਸਕੁਟਾਂ ਵਾਲੇ ਤਾਂ ਹੈ ਨਹੀਂ ਜੀ। ਪੰਜ ਕਿੱਲੇ ਸੀ, ਪੰਦਰਾਂ ਮਿੰਟ ਪਰ ਏਕੜ ਮਿਲਦਾ ਸੀਗਾ, ਆਪਾਂ ਪਚੱਤਰ ਮਿੰਟ ਸੀਗੇ। ਗਿਆਰਾਂ ਵੀਹ ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੁਸੀਂ ਲਾ ਲਓ ਵੀ ਬਾਰਾਂ ਵੀਹ ਤੱਕ ਸੱਠ ਮਿੰਟ ਹੋ ਗਏ, ਬਾਰਾਂ ਪੈਂਤੀ ਕਿਤੇ ਉਹਨਾਂ ਨੇ ਵੱਢਣਾ ਹੁੰਦਾ ਸੀ ਗਾਹਾਂ ਵਾਲਿਆਂ ਨੇ ਨੱਕਾ। ਉਹ ਵੀ ਸ਼ਰੀਕੇ ਹੀ ਭਾਈਚਾਰਾ ਹੀ ਸੀ ਸਾਡਾ। ਇਧਰੋਂ ਮੈਨੂੰ ਭੇਜ ਦਿੰਦੇ ਸੀ। ਕਿਆਰੇ ਵੱਡੇ ਹੁੰਦੇ ਆ ਜੀ, ਝੋਨੇ ਦੇ ਕਿਆਰੇ ਵੱਡੇ ਹੁੰਦੇ ਆ, ਇੱਕ ਵਾਰੀ ਛੱਡ ਦੋ, ਬਾਅਦ ਚ ਤਾਂ ਭਾਵੇਂ ਕਿਆਰੇ ਦੇ ਐਂਡ ਚੋਂ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲਾ ਜਾਂਦਾ ਸੀ। ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ, ਉਹਦੀ ਬਾਰੀ ਤਾਂ ਬਾਰਾਂ ਪੈਂਤੀ ਤੇ, ਉਹ ਤਾਂ ਬਾਰਾਂ ਵਜੇ ਆ ਜਾਂਦਾ ਸੀਗਾ ਜੀ। ਬਾਰਾਂ ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਧਰ ਦਿੰਦਾ ਸੀ। ਮੈਂ ਪੰਦਰਾਂ ਸਾਲ ਦਾ ਜਵਾਕ ਸੀਗਾ, ਮੈਂ ਹੁਣ ਕੀ ਕਰਾਂ ਜੀ? ਮੈਂ ਉਹਨੂੰ ਪੁੱਛਿਆ, ਬਿਕਰਾ, ਕਹੀ ਤਾਂ ਚੱਲ ਠੀਕ ਹੈ ਨੱਕੇ ਵਾਸਤੇ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ ਤੂੰ? ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਮੈਂ ਕਿਹਾ ਮੇਰੀ ਗਰਦਨ ਨਾ ਵੱਢ ਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ। ਮੈਂ ਕਿਹਾ ਤੂੰ ਪੰਜ ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ, ਬਾਰਾਂ ਤੀਹ ਤੇ ਲੈ ਲਿਆ ਕਰ, ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ ਸਾਰਾ ਕਤਲ ਹੋ ਜਾਂਦੇ ਪਾਣੀਆਂ ਪਿੱਛੇ, ਪਾਣੀਆਂ ਪਿੱਛੇ ਕਤਲ ਹੋ ਜਾਂਦੇ ਪਿੰਡਾਂ ਵਾਲੇ, ਆਪਾਂ ਸਾਰਾ ਪਤਾ ਆਪਾਂ ਨੂੰ। ਤੇ ਅਸੀਂ ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ। ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ ਤੇਈ ਐਮ ਐਫ ਆਊਗਾ, ਅਸੀਂ ਗਾਹਾਂ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐ ਤਾਂ ਦੇਖੋ ਦੋ ਨਹਿਰਾਂ ਨੇ ਜੀ, ਹਰਿਆਣੇ ਨੂੰ ਬੀਐਮਐਲ ਰਾਹੀਂ ਜਾਂਦਾ ਜੀ ਭਾਖੜਾ ਮੇਨ ਲਾਈਨ, ਉਹਦੀ ਕਪੈਸਿਟੀ ਬਾਰਾਂ ਹਜ਼ਾਰ ਕਿਊਸਕ ਹੈ, ਦਸ ਤੇ ਚੱਲ ਰਹੀ ਹੈ ਕਿਉਂਕਿ ਬਾਰਾਂ ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ ਅਠਾਰਾਂ ਹਜ਼ਾਰ ਕਿਊਸਕ ਦੀ ਕਪੈਸਿਟੀ ਹੈ, ਸੋਲਾਂ ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ ਤੇਈ ਐਮ ਐਫ ਆ ਗਿਆ ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦੋ ਸਾਡੀ, ਤਿੰਨ ਕੱਢ ਦੋ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ ਹਰ ਸੌ ਮੀਟਰ ਬਾਅਦ, ਦੋ ਸੌ ਮੀਟਰ ਬਾਅਦ ਮੋਗਾ ਚਾਹੀਦਾ, ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ।